ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਤੁਹਾਡੇ ਵਾਸਤੇ ਫੇਰ ਲੈ ਕੇ ਆਏ ਆਪਾਂ ਟਾਈ ਐਂਡ ਡਾਈ ਦੀਆਂ ਕੋਟੀਆਂ, ਜਿਹੜੀਆਂ ਮੇਰੀਆਂ ਭੈਣਾਂ ਪਿਛਲੀ ਸਰਦੀ ਰਹਿ ਗਈਆਂ ਸੀ, ਉਹ ਇਸ ਸਰਦੀ ਤੋਂ ਪਹਿਲਾਂ ਹੀ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਤੇ ਆਪਾਂ ਅਲੱਗ-ਅਲੱਗ ਡਿਜ਼ਾਈਨ ਵੀ ਤਿਆਰ ਕਰਵਾਏ ਨੇ। ਆਪਣੇ ਕੋਲ 5 ਕੋਟੀਆਂ ਆ ਚੁੱਕੀਆਂ ਨੇ ਤੇ ਹੋਰ ਆਪਣੇ ਕੋਲ ਆਉਣਗੀਆਂ ਹਜੇ 10-12 ਕੋਟੀਆਂ ਹੋਰ ਆ ਜਾਣਗੀਆਂ। ਫਿਰ ਉਹ ਜਦੋਂ ਆਉਣਗੇ ਉਹਦੀ ਵੀਡੀਓ ਉਦੋਂ ਅਪਲੋਡ ਕਰ ਦਾਂਗੇ। ਠੀਕ ਹੈ ਜੀ, ਆਪਾਂ ਬਹੁਤਾ ਟਾਈਮ ਨਹੀਂ ਲੈਂਦੇ ਹੈਗੇ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇਹ ਡਿਜ਼ਾਈਨ ਤਾਂ ਹੈਗਾ ਪਹਿਲਾਂ ਵਾਲਾ ਜੀ, ਜਿਹੜਾ ਮੇਰੀ ਕੋਟੀ ਦਾ ਡਿਜ਼ਾਈਨ ਆ, ਜਿਹੜਾ ਮੇਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ। ਇਹ ਦੇਖੋ, ਇਹ ਇਦਾਂ ਦਾ ਡਿਜ਼ਾਈਨ ਆ। ਲੈਂਥ ਇਹਨਾਂ ਦੀ ਮੈਂ ਨਾਪ ਕੇ ਦੱਸ ਦਿੰਦੀ ਤੇ ਬਾਂਹ ਵੀ ਮੈਂ ਤੁਹਾਨੂੰ ਨਾਪ ਕੇ ਦੱਸ ਦੂੰਗੀ। ਠੀਕ ਹੈ ਜੀ, ਇਹਦੀ ਲੈਂਥ ਤਾਂ ਮੈਨੂੰ ਲੱਗਦਾ ਵੀ 17-18 ਕੁ ਇੰਚ ਹੋਊਗੀ, 18.5 19 ਕੁ ਇੰਚ ਹੈ ਜੀ ਇਹ। ਜੇ ਖਿੱਚਦੇ ਆ ਤਾਂ 19 ਹੋ ਜਾਂਦੀ ਆ। ਹਾਂ, 19 ਇੰਚ ਨਾਪ ਹੈ ਜੀ ਇਹਦਾ ਲੈਂਥ ਦਾ। ਤੇ ਬਾਂਹ ਵੀ ਤੁਹਾਨੂੰ ਦੱਸ ਦਿੰਦੀ ਆ ਮੈਂ। ਤੇ ਤੁਸੀਂ ਆਪਣੇ ਨਾਪ ਦਾ ਆਰਡਰ ਦੇ ਕੇ ਵੀ ਸਾਡੇ ਤੋਂ ਬਣਵਾ ਸਕਦੇ ਹੋ। 19 ਇੰਚ ਬਾਂਹ ਹੈ ਜੀ, 19 ਇੰਚ ਲੈਂਥ ਹੈ। ਠੀਕ ਹੈ ਜੀ, ਤੇ ਪਿੱਛੋਂ ਇਹ ਪਲੇਨ ਆ, ਬਾਹਾਂ ਤੋਂ ਹੀ ਪਲੇਨ ਆ ਤੇ ਅਗਲੇ ਪਾਸੇ ਇਹਦੇ ਬੁਣਤੀ ਪਾਈ ਹੋਈ ਆ। ਤੁਸੀਂ ਆਪਣਾ ਨਾਪ ਦੇਖ ਕੇ ਇਹਨੂੰ ਆਰਡਰ ਕਰ ਸਕਦੇ ਹੋ ਜੀ। ਤੇ ਆਰਡਰ ਜਲਦੀ ਪਲੇਸ ਕਰਿਓ, ਕਿਉਂਕਿ ਫਿਰ ਤੁਸੀਂ ਕਹਿ ਦਿੰਦੇ ਹੋ ਵੀ ਸਾਨੂੰ ਕੋਟੀਆਂ ਮਿਲੀਆਂ ਨਹੀਂ। ਐਵੇਂ ਦੀ ਚੀਜ਼ਾਂ ਨੂੰ ਬੁਣਨ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਇਹ ਵੀ ਇਸੇ ਨਾਪ ਦੀ ਹੈ ਜੀ, ਨਾਪ ਵੀ ਇਹਦੇ ਇਹੀ ਆ ਤੇ ਬੁਣਤੀ ਵੀ ਇਹਦੇ ਵਿੱਚ ਸੇਮ ਹੈ। ਸੇਮ ਹੈ ਕਿ ਥੋੜ੍ਹਾ ਜਿਹਾ ਫਰਕ ਆ? ਨਹੀਂ, ਸੇਮ ਆ ਜੀ ਇਹ। ਇਹਦੀ ਲੈਂਥ ਵੀ ਮੈਨੂੰ ਲੱਗਦਾ ਵੀ 19 ਉਹਦੀ ਹੋਊਗੀ ਲੈਂਥ, 19 ਬਾਂਹ ਦੀ ਲੈਂਥ ਹੋਊਗੀ। ਬਸ ਇਹਦੀ ਵੀ 19 ਹੈ ਜੀ। ਜਿਹੜਾ 19 ਇੰਚ ਨਾਪ ਹੈ ਇਹ ਮੇਰਾ ਪ੍ਰੋਪਰ ਨਾਪ ਹੈ। ਇਹਦੀ ਬਾਂਹ ਥੋੜ੍ਹੀ ਜਿਹੀ ਲੰਮੀ ਹੈ, 19.5 ਆ। ਜਿਹੜਾ ਇਹ ਨਾਪ ਹੈ ਇਹ ਮੇਰਾ ਨਾਪ ਹੈ। ਜਿਹੜੀਆਂ ਭੈਣਾਂ ਮੇਰੇ ਵਰਗੀਆਂ ਨੇ ਉਹ ਇਹਨੂੰ ਬਾਏ ਕਰ ਸਕਦੀਆਂ ਨੇ। ਇੱਕ ਇਹ ਵੀ ਇਸੇ ਨਾਪ ਦੀ ਆ, ਨਾਪ ਵੀ ਇਹਦੇ ਇਹੀ ਹੈ ਤੇ ਬੁਣਤੀ ਵੀ ਇਹਦੀ ਇਹੀ ਆ। ਇਹ ਦੇਖੋ, ਬਹੁਤ ਸੋਹਣੀਆਂ ਚੀਜ਼ਾਂ ਲੱਗਦੀਆਂ ਨੇ ਇਹ, ਸਦਾ ਬਹਾਰ ਨੇ ਚੀਜ਼ਾਂ, ਇਹ ਖਰਾਬ ਨਹੀਂ ਹੁੰਦੀਆਂ ਤੇ ਜਿਹੜੇ ਮਰਜ਼ੀ ਸੂਟ 'ਤੇ ਆਪਾਂ ਇਹਨੂੰ ਵੇਅਰ ਕਰ ਸਕਦੇ ਹਾਂ। ਇਹਦੀ 20 ਇੰਚ ਬਾਂਹ ਹੈ ਜੀ। ਕਈ ਭੈਣਾਂ ਮੇਰੀਆਂ ਜਿਹੜੀਆਂ ਬਾਹਾਂ ਨੇ ਉਹ ਲੰਮੀਆਂ ਪਾਉਂਦੀਆਂ ਨੇ, ਵੀ ਬਾਂਹ ਲੰਮੀ ਹੁੰਦੀ ਆ। ਲੈਂਥ ਕੋਟੀ ਦੀ 19 ਇੰਚ ਆ। ਪਿੱਛੋਂ ਇਹ ਵੀ ਪਲੇਨ ਆ ਤੇ ਅਗਲੇ ਪਾਸੇ ਇਹਦੇ ਬੁਣਤੀ ਪਾਈ ਹੋਈ ਆ। ਬਟਨ ਸਾਰਿਆਂ ਨੂੰ ਅਲੱਗ-ਅਲੱਗ ਦਿੱਤੇ ਹੋਏ ਨੇ। ਇਹਨੂੰ ਪਰਪਲ ਜਿਹੇ ਕਲਰ ਦੇ ਨੇ, ਇਹਨੂੰ ਦੇਖਾਂ ਕਿਹੜੇ ਨੇ। ਹਾਂਜੀ, ਬਟਨਾਂ ਦਾ ਤਿੰਨਾਂ ਦਾ ਹੀ ਫਰਕ ਹੈ ਇਹਨਾਂ ਦਾ। ਦੇਖੋ, ਇਹਨੂੰ ਸਿੰਪਲ ਨੇ, ਇਹਨੂੰ ਵਾਈਨ ਹਾਂ ਪਰਪਲ ਕਲਰ ਦੇ ਨੇ ਤੇ ਇਹਨੂੰ ਫਰੋਜੀ ਸ਼ੇਡ ਦੇ ਨੇ। ਸਾਰੀਆਂ ਕੋਟੀਆਂ ਨੂੰ ਬਟਨ ਅਲੱਗ-ਅਲੱਗ ਨੇ ਜੀ। ਤੇ ਇਹਦਾ ਡਿਜ਼ਾਈਨ ਆਪਾਂ ਥੋੜ੍ਹਾ ਜਿਹਾ ਚੇਂਜ ਕਰਤਾ ਕਿਉਂਕਿ ਇਹ ਆਰਡਰ ਵਾਲੀ ਸੀਗੀ। ਇਹਦਾ ਡਿਜ਼ਾਈਨ ਇੱਦਾਂ ਦਾ, ਇਹਦੀ ਪੱਟੀ 'ਤੇ ਵੀ ਬੇਲ ਪਾਈ ਹੋਈ ਆ। ਹਾਂ, ਇਹ ਥੋੜ੍ਹੀ ਜਿਹੀ ਲੌਂਗ ਲੈਂਥ ਆ, ਉਹਨਾਂ ਨੇ ਆਰਡਰ 'ਤੇ ਬਣਵਾਈ ਆ ਇਹ, ਪਰ ਤੁਸੀਂ ਵੀ ਇਹ ਡਿਜ਼ਾਈਨ ਬਣਵਾ ਸਕਦੇ ਹੋ ਆਪਣੀ ਕੋਟੀ 'ਤੇ, ਠੀਕ ਹੈ ਜੀ। ਇਹਦੇ ਬਟਨ ਲੱਗੇ ਹੋਏ ਨੇ 8 ਬਟਨ ਲੱਗੇ ਹੋਏ ਨੇ। ਇਹਦੀ ਲੈਂਥ ਵੀ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਇਹਦੀ 22 ਇੰਚ ਹੈਗੀ ਹੈ ਬਾਂਹ ਦੀ ਲੈਂਥ ਜੇ, ਮੈਨੂੰ ਲੱਗਦਾ 22 ਕੋਟੀ ਦੀ ਹੋਊ ਸ਼ਾਇਦ, ਸਾਢੇ ਕੁ 22 ਕੋਟੀ ਦੀ ਹੈ ਜੀ। ਤੁਸੀਂ ਇਹਨੂੰ ਵੀ ਆਰਡਰ ਕਰ ਸਕਦੇ ਹੋ। ਇਹ ਵੀ ਪਿੱਛੋਂ ਪਲੇਨ ਆ, ਅਗਲੇ ਪਾਸੇ ਤੋਂ ਬੁਣਤੀ ਆ ਇੱਦਾਂ। ਤੇ ਹੁਣ ਆਪਾਂ ਹੋਰ ਵੀ ਡਿਜ਼ਾਈਨ ਇਹਨਾਂ 'ਚੋਂ ਬਦਲਾਅ ਕੀਤੇ ਨੇ ਥੋੜ੍ਹੇ ਥੋੜ੍ਹੇ ਜਿਹੇ, ਬਾਹਾਂ 'ਤੇ ਵੀ ਡਿਜ਼ਾਈਨ ਕੀਤਾ ਆਪਾਂ ਨੇ। ਤੁਸੀਂ ਇਹਨਾਂ ਦੇ ਵਿੱਚੋਂ ਜਿਹੜੀ ਮਰਜ਼ੀ ਖਰੀਦ ਸਕਦੇ ਹੋ, ਠੀਕ ਹੈ ਜੀ। ਇੱਕ ਇਹ ਕੋਟੀ ਬਣਾਈ ਹੈ, ਇਹ ਵੀ ਆਰਡਰ 'ਤੇ ਆ। ਤੇ ਸਗੋਂ ਭੈਣੇ ਜਿਹੜੀ ਤੈਂ ਕੋਟੀ ਬਣਵਾਈ ਸੀ ਸਕਿਨ ਕੋਟੀ ਵਾਲੀ, ਉਹ ਮੈਨੂੰ ਜ਼ਰੂਰ ਮੈਸੇਜ ਕਰੇ, ਕਿਉਂਕਿ ਮੇਰੇ ਤੋਂ ਨਾ ਉਹਦਾ ਨੰਬਰ ਗੁੰਮ ਹੋ ਗਿਆ ਕਿਤੇ। ਅਚਾਰ ਦਾ ਕੀਤਾ ਸੀ ਨਾ, ਅਚਾਰ ਵਾਲਿਆਂ ਦੇ ਇੰਨੇ ਨੰਬਰ ਆ ਚੁੱਕੇ ਨੇ ਤੇ ਕੋਟੀਆਂ ਵਾਲਿਆਂ ਦੇ ਨੰਬਰ ਮੇਰੇ ਤੋਂ ਪਿੱਛੇ ਚਲੇ ਗਏ। ਤੇ ਜਿਹਨੇ ਇਹ ਸਕਿਨ ਕਲਰ ਦੀ ਕੋਟੀ ਬਣਾਈ ਸੀਗੀ, ਉਹਦੀ ਸ਼ਾਇਦ ਪੇਮੈਂਟ ਵੀ ਥੋੜ੍ਹੀ ਬਹੁਤੀ ਆਈ ਹੋਈ ਆ। ਤੇ ਤੁਸੀਂ ਮੈਨੂੰ WhatsApp 'ਤੇ ਹੈਲੋ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੁਹਾਡੀ ਕੋਟੀ ਬਣ ਕੇ ਬਿਲਕੁਲ ਰੈਡੀ ਆ। ਦੇਖੋ ਕਿੰਨੀ ਸੋਹਣੀ ਬਣੀ ਆ, ਜਮਾਂ ਹੀ ਜਿਵੇਂ ਰੈਡੀਮੇਡ ਕੋਟੀ ਹੁੰਦੀ ਆ ਨਾ, ਉੱਦਾਂ ਦੀ ਕੋਟੀ ਦੀ ਬਣਾਈ ਆ। ਦੇਖੋ ਦੇਖੋ ਕਿੰਨੀ ਪਿਆਰੀ ਲੱਗਦੀ ਆ। ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਆ, ਬਹੁਤ ਜ਼ਿਆਦਾ ਸਫਾਈ ਆ ਹੱਥ 'ਤੇ, ਤੁਸੀਂ ਦੇਖ ਸਕਦੇ ਹੋ। ਤੇ ਇਹਦੀਆਂ ਬਾਹਾਂ 'ਤੇ ਵੀ ਬੁਣਤੀ ਆ, ਦੋਨੇ ਬਾਹਾਂ 'ਤੇ, ਤੇ ਇਹਦੀ ਬੈਕ ਸਾਈਡ ਵੀ, ਬੈਕ ਸਾਈਡ ਦੇਖੋ ਕਿੰਨੀ ਸੋਹਣੀ ਆ, ਬਾਹਲੀ ਸੋਹਣੀ ਕੋਟੀ ਬਣੀ ਹੋਈ ਆ, ਠੀਕ ਹੈ ਜੀ। ਇਹਦੀ ਲੈਂਥ ਮੈਂ ਤੁਹਾਨੂੰ ਨਾਪ ਕੇ ਦਿਖਾ ਦਿੰਦੀ। ਤੁਸੀਂ ਵੀ ਇੱਦਾਂ ਦੀ ਕੋਟੀ ਸੇਮ ਟੂ ਸੇਮ ਬਣਵਾ ਸਕਦੇ ਹੋ, ਜਿਵੇਂ ਕੋਈ ਮੇਰੀ ਮੰਮੀ ਦੀ ਏਜ ਦਾ ਹੈ ਨਾ, ਜਾਂ ਕੋਈ ਮੇਰੇ ਨਾਲ ਵੱਡੀਆਂ ਏਜ ਦੀਆਂ ਨੇ, ਜਾਂ ਫਿਰ ਜਿਵੇਂ ਸਕਿਨ ਕਲਰ ਵੀ ਕੋਈ ਸਰਦਾਰੀ ਜਿਹਾ ਕਲਰ ਹੈ ਇਹ, ਕੋਈ ਐ ਨਹੀਂ ਹੈਗਾ ਵੀ ਓਲਡ ਜਿਹਾ ਕਲਰ ਹੈ ਇਹ। ਮੇਰੇ ਕੋਲ ਵੀ ਹੈਗੀ ਹੈ ਸਕਿਨ ਕਲਰ ਦੀ। ਇਹਦੀ 23 ਇੰਚ ਲੈਂਥ ਹੈ ਜੀ, 23 ਇੰਚ ਲੈਂਥ ਹੈਗੀ ਹੈ ਕੋਟੀ ਦੀ। ਬਾਂਹ ਦੀ ਮੈਨੂੰ ਲੱਗਦਾ ਘੱਟ ਹੋਊਗੀ, ਬਾਂਹ ਦੀ ਹੈਗੀ ਹੈ 22.5 ਇੰਚ। ਤੇ ਤੁਸੀਂ ਇਹਨੂੰ ਵੀ ਬਾਏ ਕਰ ਸਕਦੇ ਹੋ, ਠੀਕ ਹੈ ਜੀ।
ਗਰਮੀ ਬਹੁਤ ਹੈ, ਨਹੀਂ ਮੈਂ ਤੁਹਾਨੂੰ ਪਾ ਕੇ ਦਿਖਾ ਦਿੰਦੀ, ਕਿਉਂਕਿ ਪੱਖੇ ਤੋਂ ਬਿਨਾਂ ਤਾਂ ਪਹਿਲਾਂ ਹੀ ਬਹੁਤ ਗਰਮੀ ਲੱਗ ਰਹੀ ਆ। ਚਲੋ, ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਸੀ ਜੇ। ਤੁਸੀਂ ਆਰਡਰ ਪਲੇਸ ਕਰ ਸਕਦੇ ਹੋ ਤੇ ਕੋਟੀਆਂ ਦਾ ਆਰਡਰ ਦੇ ਕੇ ਤੁਸੀਂ ਫਟਾਫਟ ਆਪਣੇ ਆਰਡਰ ਬੁੱਕ ਕਰ ਲਓ, ਫਿਰ ਸਰਦੀ ਆਉਣ ਤੋਂ ਪਹਿਲਾਂ ਹੀ ਤੁਹਾਡੇ ਜਿਹੜੇ ਕੋਟੀਆਂ ਦੇ ਆਰਡਰ ਨੇ ਪੂਰੇ ਹੋ ਜਾਣਗੇ। ਵੀਡੀਓ 'ਚ ਇਹੀ ਕੋਟੀਆਂ ਸੀਗੀਆਂ ਆਪਣੇ ਕੋਲ, ਜਿਵੇਂ ਜਿਵੇਂ ਆਈ ਜਾਣਗੀਆਂ ਰੈਡੀ ਹੋ ਕੇ, ਕਿਉਂਕਿ ਆਪਾਂ ਸਰਦੀ ਤੋਂ ਪਹਿਲਾਂ ਹੀ ਤਿਆਰ ਕਰਵਾ ਰਹੇ ਹਾਂ ਸਾਰਾ ਸਟਾਕ ਆ ਜਿਹੜਾ, ਵੀ ਮੇਰੀਆਂ ਭੈਣਾਂ ਨੂੰ ਇਹ ਨਾ ਹੋਵੇ ਵੀ ਹਾਂ ਤੁਸੀਂ ਆਰਡਰ ਦੇਤਾ, ਪੇਮੈਂਟ ਵੀ ਕਰਤੀ, ਤੁਹਾਡੀ ਕੋਟੀ ਨੂੰ ਇੰਨਾ ਟਾਈਮ ਲੱਗ ਜਾਊਗਾ, ਹੈ ਨਾ। ਜਿਨ੍ਹਾਂ ਨੇ ਆਰਡਰ ਦੇਣੇ ਨੇ ਹੁਣ ਆਰਡਰ ਦੇ ਸਕਦੇ ਹੋ। ਹੁਣ ਆਪਣੇ ਵਰਕਰ ਨੇ ਜਿਹੜੇ ਬੁਣ ਰਹੇ ਨੇ, ਫਿਰ ਸਰਦੀ ਦੇ ਵਿੱਚ ਤਾਂ ਵੈਸੇ ਨਹੀਂ ਹੱਥ ਖੁੱਲ੍ਹਦੇ, ਫਿਰ ਟਾਈਮ ਵੀ ਲੱਗ ਜਾਂਦਾ। ਠੀਕ ਹੈ ਜੀ, ਕੁਛ ਦਿਨ ਛੋਟੇ ਹੋ ਜਾਂਦੇ ਨੇ। ਇਹਨਾਂ ਦੇ ਵਿੱਚੋਂ ਕੋਈ ਵੀ ਕੋਟੀ ਤੁਹਾਨੂੰ ਪਸੰਦ ਆਉਂਦੀ ਹੈ, ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ 'ਚ ਬਸ ਇੰਨੇ ਸੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤੇ ਉਦੋਂ ਤੱਕ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ ਜੀ।